ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਤੁਹਾਨੂੰ ਇਤਿਹਾਸਕ ਤੇ ਪਵਿੱਤਰ ਸਥਾਨ ਭਾਈ ਬਾਬਾ ਮੂਲ ਚੰਦ ਜੀ ਦਾ ਸਥਾਨ, ਜੋ ਕਿ ਸੁਨਾਮ ਵਿਖੇ ਸੁਸ਼ੋਭਿਤ ਆ, ਉੱਥੇ ਲੈ ਕੇ ਆਇਆ। ਭਾਈ ਮੂਲ ਚੰਦ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰ ਦੇ ਨਾਲ ਪੈਦਾ ਹੋਏ ਸਨ। ਆਪ ਰਿੱਧੀਆਂ ਸਿੱਧੀਆਂ ਦੇ ਮਾਲਕ, ਜਿਨ੍ਹਾਂ ਦੇ ਬਚਨਾਂ ਦੇ ਸਦਕਾ ਗੰਗਾ ਨਦੀ ਉਹਨਾਂ ਦੀ ਮੂੰਹ ਬੋਲੀ ਭੈਣ ਬੀਬੀ ਨੰਦ ਕਿਸ਼ੋਰੀ ਜੀ ਨੂੰ ਸੁਨਾਮ ਬਾਬਾ ਜੀ ਦੇ ਕਹਿਣ ਤੇ ਆਪ ਇਸ਼ਨਾਨ ਕਰਾਉਣ ਵਾਸਤੇ ਆਏ ਸਨ। ਉਹ ਪੁਰਾਤਨ ਖੂਹ ਜਿੱਥੇ ਕਿ ਗੰਗਾ ਉਹਨਾਂ ਦੀ ਭੈਣ ਨੂੰ ਆਪ ਚੱਲ ਕੇ ਇਸ਼ਨਾਨ ਕਰਾਉਣ ਆਈ ਸੀ, ਇਸ ਜਗ੍ਹਾ ਦੇ ਉੱਪਰ ਸੁਸ਼ੋਭਿਤ ਹੈ। ਅਤੇ ਉਹ ਪੁਰਾਣਾ ਪਿੱਪਲ ਦਾ ਦਰਖਤ ਜੋ ਕਿ ਬਾਬਾ ਜੀ ਦੇ ਕਾਲ ਦੇ ਸਮੇਂ ਦਾ, ਇਸ ਸਥਾਨ ਦੇ ਵਿਹੜੇ ਦੇ ਵਿੱਚ ਸੁਸ਼ੋਭਿਤ ਹੈ। ਕਹਿੰਦੇ ਨੇ ਬਾਬਾ ਜੀ ਨੇ ਆਪਣੇ ਕਾਲ ਦੇ ਵਿੱਚ ਅਨੇਕਾਂ ਚਮਤਕਾਰ ਕੀਤੇ। ਬਾਬਾ ਜੀ ਦੀ ਸਮਾਧ ਦੇ ਅੱਗੋਂ ਦੀ ਇੱਕ ਰੇਲਵੇ ਟਰੈਕ ਵਸਾਇਆ ਜਾ ਰਿਹਾ ਸੀ। ਅੰਗਰੇਜ਼ ਅਫਸਰ ਇਸ ਜਗ੍ਹਾ ਨੂੰ ਢਾਹ ਕੇ ਇਸ ਜਗ੍ਹਾ ਦੇ ਉੱਪਰੋਂ ਦੀ ਲਾਈਨ ਕੱਢਣਾ ਚਾਹੁੰਦਾ ਸੀ। ਬਾਬਾ ਜੀ ਨੇ ਉਸ ਅਫਸਰ ਨੂੰ ਅਜਿਹਾ ਚਮਤਕਾਰ ਦਿਖਾਇਆ ਕਿ ਮਜਬੂਰਨ ਉਸ ਅਫਸਰ ਨੂੰ ਰੇਲਵੇ ਟਰੈਕ ਦਾ ਰਸਤਾ ਬਦਲਣਾ ਪਿਆ। ਬਾਬਾ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਅਨੇਕਾਂ ਚਮਤਕਾਰ ਕੀਤੇ। ਇਸ ਜਗ੍ਹਾ ਤੇ ਹਰ ਸਾਲ ਭਾਰੀ ਮੇਲਾ ਲੱਗਦਾ ਹੈ। ਸੁਨਾਮ ਇਲਾਕੇ ਦੀਆਂ ਸਾਰੀਆਂ ਸੰਗਤਾਂ ਤਕਰੀਬਨ ਇਸ ਜਗ੍ਹਾ ਦੇ ਉੱਪਰ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਹਰ ਐਤਵਾਰ ਨੂੰ ਇੱਥੇ ਬਹੁਤ ਭਾਰੀ ਮੇਲਾ ਹੁੰਦਾ। ਸੋ ਆਜੋ ਤੁਹਾਨੂੰ ਬਾਬਾ ਜੀ ਦੇ ਸਾਰੇ ਸਥਾਨ ਦੇ ਦਰਸ਼ਨ ਕਰਵਾਉਣੇ ਆ ਤੇ ਇੱਥੋਂ ਦੇ ਜੋ ਪ੍ਰਬੰਧਕ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਬਾਬਾ ਜੀ ਦੇ ਜੀਵਨ ਕਾਲ ਬਾਰੇ ਗੱਲਬਾਤ ਕਰਵਾਵਾਂਗੇ। ਵੀਡੀਓ ਨੂੰ ਪੂਰਾ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹ ਸਥਾਨ ਇਲਾਕੇ ਦਾ ਬਹੁਤ ਹੀ ਮਸ਼ਹੂਰ ਸਥਾਨ ਹੈ, ਜਿੱਥੇ ਕਿ ਕੋਈ ਵੀ ਵਿਅਕਤੀ ਆਪਣੇ ਮਨ ਦੀ ਇੱਛਾ ਧਾਰ ਕੇ ਇਸ ਸਥਾਨ ਤੇ ਆਉਂਦਾ ਤਾਂ ਬਾਬਾ ਜੀ ਉਸ ਦੀ ਮਨੋਕਾਮਨਾ ਪੂਰੀ ਕਰਦੇ ਨੇ। ਕਹਿੰਦੇ ਨੇ ਕਿ ਆਖਰੀ ਸਮੇਂ ਦੇ ਵਿੱਚ ਬਾਬਾ ਜੀ ਤੇ ਉਹਨਾਂ ਦੀ ਮੂੰਹ ਬੋਲੀ ਭੈਣ ਨੰਦ ਕਿਸ਼ੋਰੀ ਜੀ ਜਵਾਲਾ ਦੇਵੀ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਡਾਕੂਆਂ ਨੇ ਬਾਬਾ ਜੀ ਦੇ ਉੱਪਰ ਹਮਲਾ ਕਰਤਾ। ਬਾਬਾ ਜੀ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਤਾ। ਬਾਬਾ ਜੀ ਨੂੰ ਉਹਨਾਂ ਦੀ ਭੈਣ ਨੰਦ ਕਿਸ਼ੋਰੀ ਆਪਣੇ ਨਾਲ ਬਠਿੰਡੇ ਲੈ ਗਏ। ਉੱਥੇ ਉਹਨਾਂ ਦੀ ਦਵਾ ਬੂਟੀ ਕੀਤੀ ਤੇ ਆਖਰੀ ਸਮੇਂ ਬਾਬਾ ਜੀ ਨੇ ਕਿਹਾ ਕਿ ਮੈਂ ਆਪਣੇ ਜੋ ਸਵਾਸ ਨੇ ਉਹ ਜਾ ਕੇ ਸੁਨਾਮ ਵਿਖੇ ਛੱਡਣੇ ਨੇ। ਤਾਂ ਉਹਨਾਂ ਦੀ ਭੈਣ ਬਾਬਾ ਜੀ ਨੂੰ ਸੁਨਾਮ ਵਿਖੇ ਲੈ ਆਈ ਤੇ ਬਾਬਾ ਜੀ ਨੇ ਇਸ ਸਥਾਨ ਦੇ ਉੱਪਰ ਆਪਣੇ ਆਖਰੀ ਆਖਰੀ ਸਵਾਸ ਛੱਡੇ। ਬਾਬਾ ਜੀ ਦੀ ਇਸ ਜਗ੍ਹਾ ਦੇ ਉੱਪਰ ਇਹ ਜਗ੍ਹਾ ਬਣੀ ਹੋਈ ਹੈ। ਸੋ ਤੁਸੀਂ ਇਸ ਜਗ੍ਹਾ ਤੇ ਆ ਕੇ ਦਰਸ਼ਨ ਕਰ ਸਕਦੇ ਹੋ।
ਜਿਹੜੀ ਹਿਸਟਰੀ ਹੈ ਜੀ, ਜਿਹੜੇ ਬਾਬਾ ਗੰਗਾ ਰਾਮ ਜੀ ਤੇ ਇੱਕ ਬਠਿੰਡੇ ਦੇ ਵਪਾਰੀ ਤੇ ਇਹ ਅੰਨ ਦਾ ਵਪਾਰ ਕਰਦੇ ਸੀ। ਇੱਕ ਵਾਰੀ ਹਰਮੰਦਰ ਸਾਹਿਬ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਉੱਥੇ ਅਨਾਜ ਦਾ ਮਸਤ ਹੋ ਗਿਆ ਸੰਗਤ ਚੋਂ ਵੀ ਅਨਾਜ ਨਹੀਂ ਤੀ। ਇਹਨਾਂ ਨੇ ਸੋਚਿਆ ਵੀ ਆਪਾਂ ਉੱਥੇ ਅਨਾਜ ਲੈ ਜਾਓ ਤੇ ਆਪਦਾ ਵਪਾਰੀ ਕਹਿੰਦੇ ਨੇ ਵੀ ਚੱਲ ਆਪਣਾ ਛੇਤੀ ਵਿਕੂ, ਨਾਲੇ ਵੱਧ ਮੁੱਲ ਮਿਲ ਜੂ। ਇਸ ਹਿਸਾਬ ਨਾਲ ਇਹ ਅੰਮ੍ਰਿਤਸਰ ਸਾਹਿਬ ਸਾਰੇ 500 ਮਣ ਬਾਜਰਾ ਲੈ ਕੇ ਉੱਥੇ ਵਗ ਗਏ।
ਠੀਕ ਹੈ ਜੀ।
ਉੱਥੇ ਚਲੇ ਗਏ। ਉੱਥੇ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਪਤਾ ਲੱਗਿਆ ਵੀ ਭਈ ਅਨਾਜ ਦਾ ਵਪਾਰੀ ਇੱਕ ਬ੍ਰਾਹਮਣ ਆਇਆ ਹੈ, ਬਾਬਾ ਗੰਗਾ ਰਾਮ ਜੀ, ਵੀ ਆਪਾਂ ਉਹਨਾਂ ਤੋਂ ਅਨਾਜ ਲੈ ਲਓ, ਵਿਸਾਖੀ ਦੇ ਵੇਲੇ ਆਪਾਂ ਉਹਨਾਂ ਦਾ ਹਿਸਾਬ ਕਿਤਾਬ ਕਰ ਦਾਂਗੇ।
ਠੀਕ ਹੈ ਜੀ।
ਵੀ ਉਹਨਾਂ ਦਾ ਵਿਸਾਖੀ ਵੇਲੇ ਹਿਸਾਬ ਕਿਤਾਬ ਕਰ ਦਾਂਗੇ। ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜਾ ਜਿੰਨਾ ਵੀ ਅਨਾਜ ਹੈ ਸਾਡੇ ਲੰਗਰ 'ਚ ਪਾ ਦਿਓ ਤੇ ਅਸੀਂ ਗੁਰੂ ਮਹਾਰਾਜ ਜੀ ਨੇ ਕਿਹਾ ਵੀ ਆਪਾਂ ਵਿਸਾਖੀ ਵੇਲੇ ਹਿਸਾਬ ਕਰਾਂਗੇ। ਉਹ ਕਹਿੰਦੇ ਠੀਕ ਹੈ ਵੀ ਆਪਾਂ ਤਾਂ ਵਪਾਰ ਹੀ ਕਰਨਾ ਹੈ। ਸਾਰਾ ਬਾਜਰਾ ਇਹਨਾਂ ਨੇ ਉੱਥੇ ਲੰਗਰ 'ਚ ਪਾਤਾ ਤੇ ਉਹ ਉਦੋਂ ਵਿਸਾਖੀ 'ਚ ਟਾਈਮ ਰਹਿੰਦਾ ਸੀ। ਉਹਨੇ ਆਖਿਆ ਵੀ ਜੇ ਹੁਣ ਬਠਿੰਡੇ ਮੁੜਾਂਗੇ, ਜਾਣ ਆਉਣ ਤੇ ਟਾਈਮ ਲੱਗ ਜੂ, ਕਿਉਂ ਨਾ ਆਪਾਂ ਇੱਥੇ ਹੀ ਰਹਿ ਜਾਈਏ। ਉਹ ਲੰਗਰ 'ਚ ਰੋਟੀ ਖਾਣ ਲੱਗੇ, ਲੰਗਰ 'ਚ ਹੀ ਰਹਿਣ ਲੱਗੇ।
ਸੇਵਾ ਕਰਨ
ਤਾਂ ਉਹਨਾਂ ਨੇ ਸੋਚਿਆ ਵੀ ਮੈਂ ਆਪਦੇ ਅਨਾਜ ਦਾ ਤਾਂ ਮੁੱਲ ਲਊਂ, ਪਰ ਮੈਂ ਲੰਗਰ 'ਚ ਰੋਟੀ ਖਾਂਦਾ, ਵੀ ਇਹ ਠੀਕ ਨਹੀਂ, ਮੈਂ ਕੁਛ ਨਾ ਕੁਛ ਸੇਵਾ ਕਰਾਂ। ਇਹ ਖੁਦਾਈ ਦੇ ਕੰਮ 'ਚ ਹੀ ਲੱਗ ਗਏ ਵੀ ਮੈਂ ਵੀ ਸੇਵਾ ਕਰਾਂ। ਇਹ ਉੱਥੇ ਦਿਨ ਰਾਤ ਟੋਕਰੀ ਚੱਕ ਲਈ, ਦਿਨ ਰਾਤ ਉੱਥੇ ਲੱਗੇ ਰਹੇ।
ਤੇ ਸ਼ਾਮ ਨੂੰ ਸਤਸੰਗ ਸੁਣਿਆ ਕਰਨ। ਇਹਨਾਂ 'ਤੇ ਇੰਨਾ ਅਸਰ ਹੋਇਆ ਵੀ ਸਤਸੰਗ 'ਤੇ ਉਹਦਾ ਵੀ ਇਹ ਆਪਦੀ ਸੁੱਧ ਬੁੱਧੀ ਖੋ ਤੇ ਬਸ ਸੇਵਾ 'ਚ ਹੀ ਲੱਗੇ ਰਹੇ। ਜਦੋਂ ਵਿਸਾਖੀ ਦਾ ਦਿਨ ਆਇਆ ਤਾਂ ਉਹਨਾਂ ਨੇ ਸੋਚਿਆ ਵੀ ਆਪਾਂ, ਗੁਰੂ ਮਹਾਰਾਜ ਨੇ ਕਿਹਾ ਵੀ ਉਹ ਬ੍ਰਾਹਮਣ ਦਾ ਕਰਜ਼ ਉਤਾਰੀਏ, ਵੀ ਉਹਨਾਂ ਨੂੰ ਬੁਲਾਓ ਜਿਹੜੇ ਲੰਗਰ ਅਨਾਜ ਦੇ ਪੈਸੇ ਦੇਈਏ। ਤਾਂ ਉਹਨਾਂ ਨੇ ਉਹਨਾਂ ਨੂੰ ਬੁਲਾਇਆ, ਕਹਿੰਦੇ ਵੀ ਬੈਠੋ, ਲੰਗਰ ਬੁਲਾਇਆ ਵੀ ਦੱਸੋ ਜੀ ਤੁਹਾਡੇ ਪੰਡਿਤ ਜੀ ਕੀ ਹਿਸਾਬ ਕਿਤਾਬ ਹੈ।
ਲੈ ਲਓ ਜੀ, ਦੁੱਧ ਦਾ ਲੰਗਰ ਲੈ ਲਓ।
ਉਹ ਕਹਿੰਦਾ ਮੇਰੇ ਤਾਂ ਹਿਸਾਬ ਕਿਤਾਬ ਹੋ ਗਿਆ ਜੀ, ਬਸ ਮੈਂ ਕੁਛ ਨਹੀਂ ਲੈਣਾ। ਉਹ ਕਹਿੰਦੇ ਤਾਂ ਵੀ ਦੱਸੋ ਤਾਂ ਸਹੀ। ਕਹਿੰਦੇ ਵੀ ਨਾ, ਮੈਨੂੰ ਤਾਂ ਉਦੋਂ ਵੱਧ ਮਿਲ ਚੁੱਕਿਆ, ਕਿਉਂਕਿ ਪਰਮਾਤਮਾ ਦੇ ਲੜ ਲੱਗ ਗਏ। ਤੇ ਉਹਨਾਂ ਨੇ ਸੋਚਿਆ ਵੀ ਐ ਨਹੀਂ ਵੀ ਅਸੀਂ ਬ੍ਰਾਹਮਣ ਦਾ ਨਹੀਂ ਖਾਂਦੇ, ਵੀ ਤੁਸੀਂ ਕੁਛ ਨਾ ਕੁਛ ਤਾਂ ਲਓ। ਤਾਂ ਉਹ ਕਹਿੰਦੇ ਵੀ ਲੈਣੀ ਨਹੀਂ ਕੁਛ ਅਸੀਂ ਨੇ, ਆਪਾਂ ਨੂੰ ਮੈਨੂੰ ਤਾਂ ਮਿਲ ਚੁੱਕਿਆ ਜੋ ਮੈਨੂੰ ਚਾਹੀਦਾ ਸੀ। ਉਦੋਂ ਬਾਅਦ ਗੁਰੂ ਜੀ ਉੱਠੇ, ਇਹਨਾਂ ਨੂੰ ਜੱਫੀ ਪਾ ਕੇ ਕਹਿੰਦਾ ਤੂੰ ਮੇਰਾ ਭਾਈ ਹੈ, ਅੱਜ ਤੂੰ ਮੇਰਾ ਭਾਈ ਹੈ। ਕਹਿੰਦਾ ਭਾਈ ਫਿਰ ਇੱਥੇ ਦਾ ਖਤਮ ਹੈ ਕਹਾਣੀ, ਭਾਈਆਂ ਭਾਈਆਂ ਦੇ ਕੀ ਵੰਡੇ।
ਠੀਕ ਹੈ ਜੀ।
ਗੁਰੂ ਜੀ ਕਹਿੰਦੇ ਵੀ ਇੱਥੇ ਮੈਂ ਫਸ ਗਿਆ, ਠੀਕ ਹੈ ਬਈ ਹੁਣ ਤੂੰ ਮੈਨੂੰ ਜਿੱਤ ਲਿਆ। ਇਸ ਕਰਕੇ ਉਹਨਾਂ ਨੇ ਜੱਫੀ ਪਾ ਕੇ ਆਪਣੇ ਬਰਾਬਰ ਬਿਠਾ ਲਏ ਤੇ ਭਾਈ ਕਿਆਂ ਦਾ ਖਿਤਾਬ ਦਿੱਤਾ।
ਠੀਕ ਹੈ।
ਅਸੀਂ ਇਹਨਾਂ ਦੀ ਔਲਾਦ ਹਾਂ, ਸਾਰੇ ਭਾਈ ਕੀ ਬਸੌਰ ਪਿੰਡ ਇਹਨਾਂ ਦੀ ਬੰਨਿਆ ਹੋਇਆ।
ਠੀਕ ਹੈ। ਸੁਨਾਮ ਕਿਵੇਂ ਆਉਣਾ ਹੋਇਆ ਜੀ ਇਹਨਾਂ ਦਾ ਜੀ?
ਫਿਰ ਸੁਨਾਮ ਦੱਸਦੇ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਹੁਣ ਤੁਹਾਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਮਿਲ ਗਈਆਂ, ਹੁਣ ਤੁਸੀਂ ਮਾਲਵੇ 'ਚ ਜਾ ਕੇ ਲੋਕਾਂ ਦਾ ਕਲਿਆਣ ਕਰੋ।
ਹਾਂਜੀ।
ਤੇ ਇਹ ਵਪਾਰ ਛੱਡ ਕੇ ਫਿਰ ਪਰਮਾਰਥ ਦੇ ਰਸਤੇ 'ਚ ਪੈ ਗਏ।
ਅੱਛਾ, ਠੀਕ ਹੈ ਜੀ।
ਰੱਬੀ ਰੂਪ ਦਾ ਭਜਨ ਪਾਠ ਕਰਿਆ ਕਰਨ, ਲੋਕਾਂ ਦਾ ਕਲਿਆਣ ਕਰਿਆ ਕਰਨ। ਫਿਰ ਇੱਕ ਵਾਰੀ ਇਹ ਬੈਠੇ ਤੇ ਤਾਂ ਭਾਈ ਮੂਲ ਚੰਦ ਸਾਹਿਬ ਜੀ ਦੇ ਪਿਤਾ ਬਾਬਾ ਸ੍ਰੀ ਚੰਦ ਬਿਧੀ ਚੰਦ ਨਾ, ਬਾਬਾ ਸ੍ਰੀ ਚੰਦ ਜੀ ਗਏ ਉੱਥੇ ਭਾਈ ਮੂਲ ਚੰਦ ਸਾਹਿਬ ਦੀ, ਮੈਨੂੰ ਔਲਾਦ ਦੀ ਲੋੜ ਹੈ, ਮੈਨੂੰ ਔਲਾਦ ਬਖਸ਼ੋ। ਉਹ ਕਹਿੰਦੇ ਵੀ ਦੇਖੋ ਸੋਚ ਸਮਾਰ ਕੇ, ਕਹਿੰਦੇ ਵੀ ਔਲਾਦ ਤਾਂ ਚੱਲ ਹੈ ਨਹੀਂ ਤੇਰੇ ਕੋਲ, ਪਰ ਦੇਵਾਂਗੇ। ਉਹ ਬੱਚਾ ਜਿਹੜਾ ਰਿੱਧੀਆਂ ਸਿੱਧੀਆਂ ਵਾਲਾ ਹੋਊਗਾ ਤੇ ਜੰਮਦੀ ਬੋਲੂ ਤੇ ਬੱਗੀ ਬੁੱਧੀ ਹੋਊ ਸਿਰ 'ਤੇ, ਤੇ ਤੁਸੀਂ ਮਤਲਬ ਉਹ ਬੱਚਾ ਪਹਿਲਾਂ ਮੈਨੂੰ ਦੇਣਾ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦੇ ਬਚਨਾਂ ਨਾਲ ਫਿਰ ਭਾਈ ਮੂਲ ਚੰਦ ਸਾਹਿਬ ਜੀ ਪੈਦਾ ਹੋਏ।
ਠੀਕ ਹੈ ਜੀ।
ਭਾਈ ਮੂਲ ਚੰਦ ਸਾਹਿਬ ਜੀ ਪੈਦਾ ਹੋਏ ਤਾਂ ਉਹਨਾਂ ਨੇ ਬਾਬਾ ਦੇ ਉਹਨਾਂ ਨੂੰ ਸੌਂਪਤਾ ਭਾਈ ਮੂਲ ਚੰਦ ਸਾਹਿਬ ਜੀ ਬਾਬਾ ਗੰਗਾ ਰਾਮ ਜੀ ਨੂੰ, ਇਹ ਉਹਨਾਂ ਦੇ ਨਾਲ ਰਹੇ। ਫਿਰ ਇਹ ਉਹ ਤੋਂ ਬਾਅਦ ਜਦੋਂ ਬਾਬਾ ਜੀ ਨੇ ਚੋਲਾ ਛੱਡਿਆ, ਸ਼ਾਰਟਕੱਟ ਦੱਸ ਰਿਹਾ, ਜਦੋਂ ਬਾਬਾ ਜੀ ਨੇ ਚੋਲਾ ਛੱਡਿਆ ਤਾਂ ਉਹ ਸਾਰੀਆਂ ਰਿੱਧੀਆਂ ਸਿੱਧੀਆਂ ਬਾਬਾ ਚੰਦ ਭਾਈ ਮੂਲ ਚੰਦ ਸਾਹਿਬ ਨੂੰ ਦੇ ਗਏ ਵੀ ਤੁਸੀਂ ਜੋ ਵੀ ਬਚਨ ਕਰਿਆ ਕਰੋਗੇ ਉਹ ਹਰ ਬਚਨ ਤੁਹਾਡਾ ਪੂਰਾ ਹੋਇਆ ਕਰੂਗਾ।
ਹਾਂਜੀ। ਠੀਕ ਹੈ ਜੀ।
ਜੋ ਵੀ ਸੱਚੀ ਸ਼ਰਧਾ ਨਾਲ ਇੱਥੇ ਤੁਹਾਡਾ ਮੰਨਤ ਕਰਿਆ ਕਰੂਗਾ ਉਹਦੇ ਹਰ ਇੱਛਾ ਪੂਰੀ ਹੋਊਗੀ। ਵੀ ਤੁਸੀਂ ਹੁਣ ਇਹ ਉਹਨਾਂ ਨੇ ਚੋਲਾ ਛੱਡ ਕੇ ਇਹਨਾਂ ਨੂੰ ਮਤਲਬ ਆਪਦੀ ਗੱਦੀ ਦੇ ਵਾਰਸ ਬਣਾਤਾ।
ਠੀਕ ਹੈ ਜੀ। ਅੱਛਾ, ਜਿਹੜੀ ਇਹ ਸਮਾਧ ਦੀ ਸੇਵਾ ਜੀ, ਉਹ ਇਹਦੀ ਬੰਸ ਸੰਭਾਲ ਰਹੀ ਹੈ ਜੀ ਸਾਰੀ?
ਹਾਂਜੀ, ਇਹਦੀ ਉਹ ਤੋਂ ਬਾਅਦ ਉਹਨਾਂ ਬਾਬਾ ਜੀ ਨੇ ਚਾਰ ਬਚਨ ਲਏ, ਤਿੰਨ ਬਚਨ ਲਏ।
ਠੀਕ ਹੈ ਜੀ। ਠੀਕ ਹੈ ਜੀ।
ਕਹਿੰਦੇ ਵੀ ਤੁਸੀਂ ਐਂ ਕਰੋ, ਨੰਬਰ 1 ਤਾਂ ਜਿਹੜੀ ਮੇਰੀ ਔਲਾਦ ਹੈ, ਅਸੀਂ ਬਾਬਾ ਗੰਗਾ ਰਾਮ ਜੀ ਦੀ ਔਲਾਦ ਆ।
ਹਾਂਜੀ। ਠੀਕ ਹੈ ਜੀ।
ਇਹਨਾਂ ਦੇ ਚਾਰ ਬੇਟੇ ਹੋਏ ਤੇ ਹੈ ਬਾਬਾ ਸਿੱਧ ਸਾਹਿਬ, ਨਿੱਧ ਸਾਹਿਬ, ਚੰਦ ਸਾਹਿਬ, ਨੰਦ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ।
ਨੰਦ ਸਾਹਿਬ ਜੀ ਮੋੜੀ ਕੱਢ ਕੇ ਭਾਈ ਕੀ ਸੌਰ ਵਸਾਇਆ।
ਠੀਕ ਹੈ ਜੀ।
ਛਾਜਲੀ ਬਾਬਾ ਚੰਦ ਸਾਹਿਬ ਦੀ ਸਮਾਧ ਹੈ।
ਠੀਕ ਹੈ ਜੀ।
ਤੇ ਵੀ ਉਹਨਾਂ ਦੀ ਇੱਕ ਤਾਂ ਤੈਂ ਇਹਨਾਂ ਦੇ ਸਿਰ ਤੇ ਹੱਥ ਰੱਖਣਾ, ਇਹ ਬੰਸ ਤੁਹਾਡੀ ਮਤਲਬ ਉਰੇ ਆ ਕੇ ਸੇਵਾ ਕਰਿਆ ਕਰੂਗੀ ਤੇ ਤੁਹਾਡੇ ਚਰਨਾਂ 'ਚ ਰਹੂ, ਤੇ ਉਹਨਾਂ ਦੇ ਮਤਲਬ ਹਰ ਤਰ੍ਹਾਂ ਨਾਲ ਇਹਨਾਂ ਦੀ ਰਕਸ਼ਾ ਕਰਨੀ ਹੈ।
ਠੀਕ ਹੈ ਜੀ।
ਨੰਬਰ 2 ਵੀ ਤੁਸੀਂ ਇੱਧਰਲੇ ਪਾਸੇ ਗੰਗਾ ਵਾਲੇ ਪਾਸੇ ਜਾਣਾ ਨਹੀਂ।
ਠੀਕ ਹੈ ਜੀ।
ਨੰਬਰ 3 ਬੀਬੀ ਨੰਦ ਕਿਸ਼ੋਰੀ ਉਹਨਾਂ ਦੀ ਧਰਮ ਭੈਣ ਬਣੀ ਹੋਈ ਸੀ।
ਠੀਕ ਹੈ ਜੀ।
ਵੀ ਇਹਦਾ ਬਚਨ ਨਹੀਂ ਮੋੜਨਾ।
ਠੀਕ ਹੈ ਜੀ।
ਇਹ ਤਿੰਨ ਬਚਨ ਲੈ ਕੇ ਫਿਰ ਬਾਬਾ ਚੰਦ ਸਾਹਿਬ ਉਹ ਚੋਲਾ ਛੱਡ ਗਏ ਤੇ ਇਹਨਾਂ ਨੂੰ ਸਭ ਕੁਝ ਸੰਭਾ ਗਏ।
ਠੀਕ ਹੈ।
ਉਦੋਂ ਬਾਅਦ ਇਹ ਵੀ ਤਪੱਸਿਆ ਕਰਨ ਲੱਗ ਗਏ ਤਾਂ ਕਈ ਇਹਨਾਂ ਨੇ ਵੀ ਕਈ ਕਰਾਮਾਤਾਂ ਕੀਤੀਆਂ ਨੇ, ਮਤਲਬ ਸ਼ਾਰਟਕਟ 'ਚ ਜੇ। ਤੇ ਉਦੋਂ ਬਾਅਦ ਇਹ ਬੀਬੀ ਨੰਦ ਕਿਸ਼ੋਰੀ ਜੀ ਕਹਿੰਦੀ ਮੈਂ ਵੀ ਨਹਾਉਣ ਜਾਣਾ ਹੈ, ਮੈਨੂੰ ਨਵ੍ਹਾ ਕੇ ਲਿਆਓ ਹਰਿਦੁਆਰ।
ਠੀਕ ਹੈ ਜੀ।
ਉਧਰ ਬਾਬਾ ਜੀ ਨੇ ਜਾਣਾ ਨਹੀਂ ਸੀ।
ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਮੈਂ ਉਰੀ ਗੰਗਾ ਲਿਆ ਦਿੰਦਾ, ਜਿਹੜਾ ਖੂਹ ਬਣਿਆ ਹੋਇਆ।
ਹਾਂਜੀ।
ਫਿਰ ਉੱਥੇ ਗੰਗਾ ਲਿਆਂਦੀ ਤੀ ਇਹਨਾਂ ਨੇ।
ਠੀਕ ਹੈ ਜੀ।
ਉਹ ਪੁਰਾਣਾ ਖੂਹ ਹੈ।
ਠੀਕ ਹੈ ਜੀ।
ਉਹ ਵੀ ਉਹਨਾਂ ਨੇ ਫੇਰ ਹਠ ਕਰ ਲਿਆ ਵੀ ਮੈਂ ਤਾਂ ਜਾਣਾ ਹੀ ਜਾਣਾ ਹੈ ਗੰਗਾ ਤੇ, ਮੈਂ ਉਰੇ ਨਹੀਂ।
ਠੀਕ ਹੈ।
ਫਿਰ ਇਹ ਜਦੋਂ ਗਏ ਤਾਂ ਰਸਤੇ 'ਚ ਜਿਹੜੇ ਮੁਸਲਮਾਨ ਤੇ ਉਹ ਵੱਢ ਟੁੱਕ ਕਰ ਰਹੇ ਤੇ, ਮਤਲਬ ਪਸ਼ੂ ਫੜ ਰੱਖੇ ਨੇ, ਕਈ ਜਨਾਨੀਆਂ ਉਹ ਉਹਨਾਂ ਨੂੰ ਛੁਡਾਉਂਦੇ ਛੁਡਾਉਂਦੇ ਉਹਨਾਂ ਦੇ ਉਹ ਕਰਦੇ ਇਹ ਜ਼ਖਮੀ ਹੋ ਗਏ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਬੀਬੀ ਨੰਦ ਕਿਸ਼ੋਰੀ ਇਹਨਾਂ ਨੂੰ ਬਠਿੰਡੇ ਲੈ ਗਏ।
ਠੀਕ ਹੈ ਜੀ।
ਬਠਿੰਡੇ ਵੀ ਉੱਥੇ ਮੈਂ ਉਹ ਕਰੂੰ। ਤੇ ਜਦੋਂ ਬੀਬੀ ਨੰਦ ਕਿਸ਼ੋਰੀ ਉੱਥੇ ਲੈ ਗਈ, ਕਈ ਮਤਲਬ ਵੀ ਮੈਂ ਆਪਦੇ ਉਸ 'ਚ ਸੰਸਕਾਰ ਕਰੂੰਗੀ ਇਹਨਾਂ ਦਾ।
ਠੀਕ ਹੈ ਜੀ।
ਤੇ ਇਹ ਕਹਿੰਦੇ ਵੀ ਮੈਂ ਜਿਹੜੀ ਸਮਾਧੀ ਲੈਣੀ ਹੈ, ਮੈਂ ਸੁਨਾਮ ਲੈਣੀ ਹੈ, ਜਿੰਨਾ ਚਿਰ ਮਰਜ਼ੀ ਮੈਂ ਉਰੇ ਪਾਈ ਰੱਖ ਬੈਠਾ, ਮਤਲਬ ਮੈਂ ਉਰੇ ਰਹਾਂ, ਪਰ ਮੈਂ ਜਿਹੜੀ ਸਮਾਧੀ ਨੂੰ ਸੁਨਾਮ ਲਊਂ।
ਅੱਛਾ ਜੀ। ਠੀਕ ਹੈ ਜੀ।
ਫਿਰ ਇਹ ਚੋਲਾ ਆ ਕੇ ਸੁਨਾਮ ਛੱਡਿਆ, ਫਿਰ ਸੁਨਾਮ ਇਹਨਾਂ ਦੀ ਸਮਾਧ ਬਣੀ।
ਠੀਕ ਹੈ ਜੀ। ਧੰਨਵਾਦ ਜੀ।
ਹਾਂਜੀ।
ਜਾਣਕਾਰੀ ਦੇਣ ਲਈ।